ਮੈਂ ਵੀ waheguru ਸੇਵਾ ਬਖਸ਼ਦੇ ਨੇ, ਸਾਨੂੰ ਬਾਪੂ ਮਹਿੰਦਰ ਸਿੰਘ ਦੀ ਸੇਵਾ ਮਿਲੀ। ਬਹੁਤ ਹੀ ਰੰਗੀਲੇ ਬੰਦੇ ਨੇ, ਬਹੁਤ ਹੀ ਖੁਸ਼ ਰਹਿਣ ਵਾਲੇ ਨੇ, ਖੁਸ਼ ਰੱਖਣ ਵਾਲੇ ਨੇ, ਸਾਰਾ ਮਾਹੌਲ ਵਧੀਆ ਰੱਖਦੇ ਨੇ ਸਾਡਾ ਇੱਥੇ। ਇਕੱਲੇ ਸੀ ਘਰ ਦੇ ਵਿੱਚ, ਕੋਈ ਹੈ ਨਹੀਂ ਸੀ ਪਿੱਛੇ ਪਰਿਵਾਰ ਦੇ ਵਿੱਚ। ਪਰਿਵਾਰ ਭਰਾ ਨੇ ਜਿਹੜੇ ਸਾਰੇ ਬਾਹਰ ਨੇ, ਅਮਰੀਕਾ ਨੇ, ਕੈਨੇਡਾ ਨੇ, ਭੈਣ ਵੀ ਬਾਹਰ ਆ, ਭਾਣਜੇ ਵੀ ਬਾਹਰ ਆ।
ਭੈਣ ਵੀ ਬਾਹਰ ਆ ਜੀ, ਭਾਂਜੇ ਵੀ ਆ ਬਾਹਰ ਆ।
ਇਹਨਾਂ ਦੀ ਸਮੱਸਿਆ ਸੀ, ਇਕੱਲੇ ਹੀ ਅੰਦਰ ਘਰ 'ਚ ਪਏ ਰਹਿੰਦੇ ਸੀਗੇ। ਕਿੰਨੇ ਭਰਾ ਤੁਸੀਂ?
ਪੰਜ ਜਿਹਾ ਇੰਸਪੈਕਟਰ ਆ, ਉਹ ਕੋਈ ਰਾਸ਼ਟਰਪਤੀ ਮੈਡਲ ਆ ਵੀ।
ਅੱਛਾ, ਮੈਂ ਕਈ ਮਹੀਨਿਆਂ ਤੋਂ ਕਹੀ ਜਾਂਦੇ ਸੀ ਮੈਂ ਘਰੇ ਜਾ ਕੇ ਆਉਣਾ, ਪਿੰਡ ਜਾਣਾ, ਮੈਨੂੰ ਦੋ ਚਾਰ ਦਿਨ ਪਿੰਡ ਭੇਜ ਦਿਓ। ਚਲੋ ਛੋਟੇ ਭਾਈ ਨੇ ਵੀ ਮੇਰੀ ਗੱਲ ਮੰਨੀ ਵੀ ਕਹਿੰਦੇ ਦੋ ਦਿਨਾਂ ਦੀ ਛੁੱਟੀ ਮੈਨੂੰ ਦੇ ਦਿਓ, ਮੈਂ ਦੋ ਦਿਨਾਂ ਬਾਅਦ ਮੁੜ ਆਊਂ। ਠੀਕ ਹੈ ਛੋਟੇ ਭਾਈ?
ਹਾਂਜੀ ਠੀਕ ਆ ਮਹਾਰਾਜ।
ਕਿ
ਪਿੰਡ ਮੇਰਾ ਰਿਕਾਰਡ ਪੁੱਛੋ ਜਾ ਕੇ, ਬੰਦਾ ਕਿਹੋ ਜਿਹਾ।
ਹਾਂ, ਦੋ ਦਿਨ ਦੀ ਬਾਤ, ਦੋ ਦਿਨ। ਫਿਕਰ ਕਾਹਤੋਂ ਕਰੀ ਜਾਂਦੇ ਤੁਸੀਂ? ਅਸੀਂ ਕਹੀ ਜਾਂਦੇ ਟੈਨਸ਼ਨ ਨਾ ਲਓ ਇਸ ਗੱਲ ਦੀ, ਦਿਮਾਗ ਤੋਂ ਲੋਡ ਕੱਢ ਦੋ, ਇਹ ਛੱਡ ਜਾਣਗੇ ਦੋ ਦਿਨਾਂ ਬਾਅਦ।
ਕੋਈ ਨਹੀਂ, ਮੈਂ ਆਪੇ ਟੈਨਸ਼ਨ ਲਈ ਹੁਣ ਰਾਤ ਨੂੰ ਇਹਨੂੰ ਨੀਂਦ ਨਹੀਂ ਆਉਣੀ।
ਨਾ ਬਾਈ ਬਣ ਕੇ ਟੈਨਸ਼ਨ ਨਾ ਲੈ ਯਾਰ, ਸਿਰਫ ਦੋ ਦਿਨਾਂ ਵਾਸਤੇ ਘੁੰਮਣ ਚੱਲਿਆ ਮੇਰਾ ਭਰਾ ਨੇ, ਮੁੜ ਆਉਣਾ ਦੋ ਦਿਨਾਂ ਬਾਅਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਉਹ ਮੇਰਾ ਛੋਟਾ ਭਰਾ ਸਰਦਾਰ ਮਹਿੰਦਰ ਸਿੰਘ, ਕਿਹੜਾ ਪਿੰਡ ਬਾਈ?
ਡਰੋਲੀ ਭਾਈ ਕੀ,
ਡਰੋਲੀ ਭਾਈ ਕੀ। ਅੱਜ ਆਪਣੇ ਪਿੰਡ ਚੱਲੇ ਨੇ, ਆਪਣੇ ਘਰ ਚੱਲੇ ਨੇ।
ਜ਼ਿਲ੍ਹਾ ਮੋਗਾ।
ਇਹ ਸਰਦਾਰ ਮਹਿੰਦਰ ਸਿੰਘ ਸਨ ਆਫ ਗੁਰਦਿਆਲ ਸਿੰਘ, ਸਤੱਤਰ ਸਾਲ ਦੀ ਉਮਰ ਹੈ ਕਰੀਬ, ਤੇ ਇਹਨਾਂ ਦੀ ਅਠਾਈ ਤਿੰਨ ਵੀਹ ਸੌ ਤੇਈ ਨੂੰ ਆਉਣਾ ਹੋਇਆ ਸੀ supneya da ghar 'ਚ, ਤੀਜੇ ਮਹੀਨੇ ਪਿਛਲੇ ਸਾਲ। ਅਗਲੇ ਮਹੀਨੇ ਇਹਨਾਂ ਨੂੰ ਇੱਕ ਸਾਲ ਹੋ ਜਾਣਾ ਪੂਰਾ ਸਾਡੇ ਕੋਲ ਆਇਆਂ ਨੂੰ। ਤੇ ਇਹਨਾਂ ਦੇ ਭਾਈ ਸਾਹਿਬ ਨੇ, ਤੁਸੀਂ ਕਿੱਥੇ ਰਹਿੰਦੇ?
ਜਗਰਾਜ ਸਿੰਘ
ਜਗਰਾਜ ਸਿੰਘ। ਕਿੱਥੇ ਰਹਿੰਦੇ ਤੁਸੀਂ?
ਅਮਰੀਕਾ।
ਅਮਰੀਕਾ ਰਹਿੰਦੇ ਨੇ, ਯੂ ਐਸ ਏ 'ਚ। ਇਹ ਜੇ ਮੈਂ ਇਹਨਾਂ ਨੂੰ ਵੱਡਾ ਭਾਈ ਜਾਂ ਬਾਪੂ ਕਹਿੰਦਾ ਫਿਰ ਨਾਰਾਜ਼ ਹੁੰਦੇ ਨੇ, ਕਹਿੰਦੇ ਮੈਂ ਤੇਰਾ ਛੋਟਾ ਭਾਈ ਆ, ਤੂੰ ਮੇਰਾ ਵੱਡਾ ਭਾਈ ਆ। ਚਲੋ ਬੰਦੇ ਨੂੰ ਦਿਲ ਤੋਂ ਜਵਾਨ ਰਹਿਣਾ ਚਾਹੀਦਾ। ਇਕੱਲੇ ਸੀ ਘਰ ਦੇ ਵਿੱਚ, ਕੋਈ ਹੈ ਨਹੀਂ ਸੀ ਪਿੱਛੇ ਪਰਿਵਾਰ ਦੇ ਵਿੱਚ। ਪਰਿਵਾਰ ਭਰਾ ਨੇ ਜਿਹੜੇ ਸਾਰੇ ਬਾਹਰ ਨੇ, ਅਮਰੀਕਾ ਨੇ, ਕੈਨੇਡਾ ਨੇ, ਭੈਣ ਵੀ ਬਾਹਰ ਆ, ਭਾਣਜੇ ਵੀ ਬਾਹਰ ਆ।
ਭੈਣ ਵੀ ਬਾਹਰ ਆ ਜੀ, ਭਾਂਜੇ ਵੀ ਆ ਬਾਹਰ ਆ।
ਇਹਨਾਂ ਦੀ ਸਮੱਸਿਆ ਸੀ, ਇਕੱਲੇ ਹੀ ਅੰਦਰ ਘਰ 'ਚ ਪਏ ਰਹਿੰਦੇ ਸੀਗੇ। ਇਹਨਾਂ ਦੀ ਆਪਦੀ ਵੀ ਇਹਨਾਂ ਤੋਂ ਸੰਭਾਲ ਨਹੀਂ ਸੀ ਹੁੰਦੀ, ਹਾਲਤ ਇਸ ਤਰ੍ਹਾਂ ਦੀ ਸੀਗੀ। ਸਾਨੂੰ ਪਿੰਡ ਦੇ ਵਿੱਚੋਂ ਕਈ ਵੀਰਾਂ ਨੇ ਵੀਡੀਓ ਬਣਾ ਕੇ ਭੇਜੀਆਂ ਵੀ ਉੱਥੋਂ ਤੁਸੀਂ ਇਹ ਲੈ ਕੇ ਜਾਓ ਆ ਕੇ। ਕੀ ਕਹਿਣ ਲੱਗੇ ਸੀ?
ਹਾਂ ਹਾਂ, ਤੇ ਚਲੋ ਜਿਵੇਂ ਵੀ waheguru ਸੇਵਾ ਬਖਸ਼ਦੇ ਨੇ, ਸਾਨੂੰ ਬਾਪੂ ਮਹਿੰਦਰ ਸਿੰਘ ਦੀ ਸੇਵਾ ਮਿਲੀ।
ਨਹੀਂ ਬਾਈ ਜੀ, ਐਡਾ ਭਾਰ ਨਾ ਚੜਾਓ ਜੀ, ਨਾ ਜੀ, ਨਾ ਨਾ ਨਾ, ਗਰੀਬ ਬੰਦਾ ਜੀ।
ਬਾਈ, ਛੋਟਾ ਭਾਈ, ਸੌਰੀ ਸੌਰੀ, ਛੋਟਾ ਭਾਈ, ਛੋਟੇ ਭਾਈ ਦੀ ਸੇਵਾ ਮਿਲੀ ਸਾਨੂੰ। ਬਹੁਤ ਹੀ ਰੰਗੀਲੇ ਬੰਦੇ ਨੇ, ਬਹੁਤ ਹੀ ਖੁਸ਼ ਰਹਿਣ ਵਾਲੇ ਨੇ, ਖੁਸ਼ ਰੱਖਣ ਵਾਲੇ ਨੇ, ਸਾਰਾ ਮਾਹੌਲ ਵਧੀਆ ਰੱਖਦੇ ਨੇ ਸਾਡਾ ਇੱਥੇ। ਹੁਣ ਇਹ ਕਈ ਮਹੀਨਿਆਂ ਤੋਂ ਕਹੀ ਜਾਂਦੇ ਸੀ ਮੈਂ ਘਰੇ ਜਾ ਕੇ ਆਉਣਾ, ਪਿੰਡ ਜਾਣਾ, ਮੈਨੂੰ ਦੋ ਚਾਰ ਦਿਨ ਪਿੰਡ ਭੇਜ ਦਿਓ। ਤੇ ਅੱਜ ਇਹਨਾਂ ਦੇ ਭਾਈ ਸਾਹਿਬ ਜਗਰਾਜ ਸਿੰਘ ਜੀ ਮਿਲਣ ਆਏ ਸੀਗੇ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਵੀ ਘਰੇ ਲੈ ਜਾਓ ਦੋ ਚਾਰ ਦਿਨ, ਚਲੋ ਗੇੜਾ ਕੱਢ ਕੇ ਮੁੜ ਆਉਣਗੇ, ਥੋੜਾ ਮਨ ਬਦਲ ਜਾਂਦਾ ਬੰਦੇ ਦਾ। ਵੀ ਜ਼ਬਰਦਸਤੀ ਤਾਂ ਹੁਣ ਧੱਕਣ ਧੱਕੇ ਨਾਲ ਰੱਖਣ ਵਾਲੀ ਗੱਲ ਤਾਂ ਠੀਕ ਨਹੀਂ ਹੈਗੀ, ਹੈ ਨਾ। ਚਲੋ ਛੋਟੇ ਭਾਈ ਨੇ ਵੀ ਮੇਰੀ ਗੱਲ ਮੰਨੀ, ਵੀ ਕਹਿੰਦੇ ਦੋ ਦਿਨਾਂ ਦੀ ਛੁੱਟੀ ਮੈਨੂੰ ਦੇ ਦਿਓ, ਮੈਂ ਦੋ ਦਿਨਾਂ ਬਾਅਦ ਮੁੜ ਆਉਂਗਾ। ਠੀਕ ਹੈ ਛੋਟੇ ਭਾਈ?
ਹਾਂਜੀ, ਠੀਕ ਆ ਮਹਾਰਾਜ।
ਤੇ ਜਗਰਾਜ ਸਿੰਘ ਜੀ, ਤੁਸੀਂ ਛੋਟੇ ਹੋ ਤੋਂ? ਇਹ ਤੋਂ ਤੋਂ ਛੋਟੇ ਨੇ?
ਹਾਂਜੀ ਹਾਂਜੀ।
ਕਿੰਨੇ ਭਰਾ ਤੁਸੀਂ?
ਪੰਜ ਜੀ ਆ, ਇੰਸਪੈਕਟਰ ਆ, ਉਹ ਕੋਈ ਰਾਸ਼ਟਰਪਤੀ ਮੈਡਲ ਆ, ਬੀ ਐਸ ਐਫ ਪਹਿਲਾਂ ਬਹਾਦਰਗੜ੍ਹ ਡਿਊਟੀ ਕੀਤੀ।
ਅੱਛਾ।
ਜਦੋਂ ਆਇਆ ਮੇਰੀ ਮਾਂ ਕਹਿਣ ਲੱਗੀ ਆ ਬਾਹਾਂ ਛਿੱਲੀਆਂ ਦਾ ਆਪਣੇ ਕਿਹੜਾ ਮਾਤਾ ਪੈਲੀ ਬਣਦੀ ਆ।
ਹੂੰ
ਉਹਨੇ ਅਠਵੰਜਾ ਸਾਲ ਨੌਕਰੀ ਕੀਤੀ ਜੀ।
B S F.
ਹਾਂ ਹਾਂਜੀ, ਪਹਿਲਾਂ ਪੀ ਆਰ ਪੀ, ਫਿਰ ਪੈਂਹਠ ਦੇ ਵਿੱਚ ਲੜਾਈ ਲੱਗੀ, ਬੀ ਐਸ ਐਫ ਬਣ ਗਈ, ਰਾਸ਼ਟਰਪਤੀ ਮੈਡਲ। ਬਾਹਠ ਹਜ਼ਾਰ ਰੁਪਈਆ ਮੇਰਾ ਤੇ ਮਾਂ ਦਾ ਖਾਤਾ ਸਾਂਝਾ ਸੀ, ਬਾਈ ਚੱਲਦੀ ਸੀ, ਵਿੱਚ ਮੈਨੇਜਰ ਦਾ ਖਾਤਾ ਪਾ ਗਿਆ। ਮੈਨੇਜਰ ਆਂਦਾ ਵੇਖ ਇਹ ਮਾਂ ਨੂੰ ਤੁਹਾਡੀ ਨੂੰ ਸਾਂਭਦਾ, ਤੇਰੀ ਪੈਨਸ਼ਨ ਆ ਚਾਲੀ ਹਜ਼ਾਰ। ਕਿਉਂ? ਮੈਂ ਕਿਹਾ ਸਾਰੇ ਦੇ ਦਿਓ ਮੈਨੇਜਰ ਸਾਹਿਬ ਇਹਨੂੰ।
ਹੂੰ
ਉੱਥੇ ਪੈਸੇ ਵੰਡੇ ਗਏ, ਮੈਂ ਮੇਰੇ ਖਾਤੇ 'ਚ ਪਾ ਦੇ, ਇੱਧਰ ਇੱਧਰ ਇਹਨੂੰ ਦੇ ਦੇ। ਅੱਜ ਕੱਲ ਕੋਈ ਭਾਈ ਨਹੀਂ ਕੋਈ ਭੈਣ ਤਰਸ ਕਰੂਗੀ। ਅੱਛਾ, ਆਪਣੇ ਲੱਖੜੀਆਂ ਚ ਆਏ ਸੀ ਨਾ ਘੋਲੀਏ ਦੇ, ਮੈਂ ਘੋਲੀਏ ਨੂੰ ਗੀਤ ਲਿਖਿਆ, ਪਰ ਮੈਂ ਤੰਗ ਬਹੁਤ ਸੀ, ਮੈਂ ਉਹਨੂੰ ਦੱਸਣਾ ਹੀ ਮੈਂ ਵੀ ਤੇਰੇ ਨਗਰ ਦਾ।
ਹੂੰ
ਤਾਰ ਬਾਊ ਨੂੰ ਗੀਤ ਦਿੱਤਾ, ਪਾਲੀ ਪਾਣੀ ਖੂਹ ਤੋਂ ਭਰੇ, ਪੁੱਛ ਵੀ ਲਿਓ।
ਹੂੰ
ਮੈਂ ਹਸਨਪੁਰੀ ਬਾਈ ਇੰਦਰਜੀਤ ਜੀ, ਬਾਈ ਕੁਲਵੰਤ ਕਮਲ ਢੁੱਡੀ ਕੇ ਔਰ ਹਰਪਾਲਜੀਤ ਪਾਲੀ ਔਰ ਮੈਂ ਆਉਂਦਾ ਰਿਹਾ ਇੱਥੇ
ਹੂੰ ਗੁਣਾ ਗੁਣਾਂ ਦੀ ਗੁਠਲੀ ਹੋ ਤੁਸੀਂ, ਗੁਣਾਂ ਦੀ ਗੁੱਠ।
ਆਖਦਾ ਉਹ ਆਖਦਾ ਸੀ ਤੇਰੀ ਐਂਤੀਆਣੇ ਨੇ ਕੁੜੀ ਨਾਲ ਵਿਆਹ ਕਰਾ ਦਈਏ, ਉਹ ਵੀ ਐਕਟਰ ਨਹੀਂ ਆ।
ਹਾਂ।
ਮੈਂ ਨਾ, ਮੈਂ ਰਾਏ ਸਾਡੇ ਪਿੰਡ ਇੱਕ ਨਹੀਂ ਵਿਆਹੀ ਦਾ ਤੇ ਇੱਕ ਰੰਡਾ ਹੋ ਜਾਂਦਾ, ਪਰ ਪਿੰਡ ਮੇਰਾ ਰਿਕਾਰਡ ਪੁੱਛੋ ਜਾ ਕੇ ਬੰਦਾ ਕਿਹ ਜਾ।
ਹੂੰ ਯਾਨੀ ਕਿ ਇਹ ਸਾਰਾ ਪਿੰਡ ਤਾਰੀਫ ਕਰਦਾ ਤੇਰੀ,
ਹਾਂ, ਕਿੰਨੇ ਬੰਦੇ ਮਿਲਣ ਆਏ ਵੀ ਆਪਣੇ ਹੈਂ।
ਬਹੁਤ ਆਉਂਦੇ ਰਹੇ ਟਰੋਲੀ ਭਾਈ।
ਕੋਈ ਮੇਰੀ ਭੈਣ ਨਗਰ ਰੁਪਈਏ ਆਟੋਮੈਟਿਕ ਨਿਕਲਦੇ ਦਿੰਦਾ ਸੀ ਮੈਂ, ਕਿਸੇ ਤੋਂ ਮੰਗਦਾ ਨਹੀਂ।
ਹੂੰ ਹੂੰ
ਮਹਾਰਾਜ ਆਪੇ ਡਿੱਗੇ ਪਏ ਦਿੰਦੇ, ਚੱਕ ਭਗਤਾ ਜੋ ਨਾਮ ਜਪਦਾ।
ਹੂੰ ਇੱਥੇ ਜੇ ਕੋਈ ਇਲਾਕੇ ਦੀ ਉਧਰੋਂ ਕੋਈ ਭੈਣ ਆ ਜਾਂਦੀ ਸੀ, ਕੋਈ ਬੇਟੀ ਆ ਜਾਂਦੀ ਸੀ, ਬਾਪੂ ਨੇ ਜੇਬ ਚੋਂ ਕੱਢ ਕੇ ਦਸ ਰੁਪਏ ਸ਼ਗਨ ਜਵਾਕ ਨੂੰ ਜਾਂ ਕੁੜੀ ਨੂੰ ਬਾਪੂ ਨੇ ਦੇ ਦੇਣਾ ਹਰੇਕ ਨੂੰ, ਜਿਹੜਾ ਬੰਦਾ ਇੱਥੇ ਸ਼ਗਨ ਆਉਂਦਾ ਸੀ ਕੋਈ ਇਸ ਤਰ੍ਹਾਂ ਦਾ।
ਤੇਰਾ ਕਪਾਲ ਮੋਚਨੇ ਨਾਤਾਂ ਜੀ ਮੈਂ।
ਹੂੰ ਹਾਂ, ਦੋ ਦਿਨ ਦੀ ਬਾਅਦ, ਦੋ ਦਿਨ। ਫਿਕਰ ਕਾਹਤੋਂ ਕਰੀ ਜਾਂਦੇ ਤੁਸੀਂ? ਅਸੀਂ ਕਹੀ ਜਾਂਦੇ, ਟੈਨਸ਼ਨ ਨਾ ਲਓ ਇਸ ਗੱਲ ਦੀ, ਦਿਮਾਗ ਤੋਂ ਲੋਡ ਕੱਢ ਦੋ, ਇਹ ਛੱਡ ਜਾਣਗੇ ਦੋ ਦਿਨਾਂ ਬਾਅਦ।
ਕਾਹਤੋਂ ਟੈਨਸ਼ਨ ਕਾਹਤੋਂ ਲਈ ਜਾਂਦਾ ਤੂੰ? ਕੋਈ ਨਹੀਂ, ਮੈਂ ਆਪੇ ਦਵਾ। ਤੂੰ ਨਾ ਟੈਨਸ਼ਨ ਲਈ, ਹੁਣ ਰਾਤ ਨੂੰ ਇਹਨੂੰ ਨੀਂਦ ਨਹੀਂ ਆਉਣੀ ਜੀ।
ਨਾ ਬਾਈ ਬਣ ਕੇ ਟੈਨਸ਼ਨ ਨਾ ਲੈ ਯਾਰ, ਸਿਰਫ ਦੋ ਦਿਨਾਂ ਵਾਸਤੇ ਘੁੰਮਣ ਚੱਲਿਆ ਮੇਰਾ ਭਰਾ ਨੇ, ਮੁੜ ਆਉਣਾ ਦੋ ਦਿਨਾਂ ਬਾਅਦ। ਇਹ ਤਾਂ ਤੇਰਾ ਫਿਕਰ ਕਰਦਾ, ਦੇਖ ਇਹ ਵੀ ਤੇਰਾ ਛੋਟਾ ਭਾਈ ਆ, ਵੀ ਮੇਰਾ ਭਰਾ ਮੈਂ ਬਾਹਰ ਚਲੇ ਜਾਣਾ, ਬਾਅਦ ਦੇ ਵਿੱਚ ਕਿਤੇ ਇਹ ਨਾ ਹੋਵੇ ਰੋਲੇ, ਬਸ ਇਹ ਤਾਂ ਫਿਕਰ ਕਰਦਾ ਤੇਰਾ।
ਹਾਂ ਹਾਂ, ਮੈਂ ਜੀ ਕਿਸੇ ਨਾਲ ਲੜਦਾ ਨਹੀਂ, ਬੋਲਦਾ ਨਹੀਂ।
ਹਾਂ ਚਲੋ ਕੋਈ ਨਾ, ਹੁਣ ਇਹਦੀ
ਵੀਹਾਂ ਕੁੜੀਆਂ ਦੇ ਤਾਂ ਵਿਆਹ ਹੀ ਕਰਤੇ ਮਾਂ ਪੁੱਤਾਂ ਨੇ। ਅਸੀਂ ਵਿਹੜੇ ਵਾਲੀਆਂ ਨੂੰ ਮਿੰਦਰ, ਹਾਂ ਮਾਤਾ ਆ ਫਲਾਨਾ ਆਇਆ ਪਰ ਦਸ ਹਜ਼ਾਰ ਪੀਪਾ ਘਿਓ ਦਾ, ਠੀਕ ਆ।
ਹੂੰ ਆ ਛੋਟੇ ਭਾਈ ਫਿਰ ਆ ਜਾ, ਆ ਜਾ ਛੋਟੇ ਭਾਈ।
ਚੰਗਾ ਜੀ, ਦਵਾਈ ਆ ਜੀ ਆਪਾਂ ਲੈਣੀ।
ਹਾਂ ਦਿਨਾਂ ਦਵਾਈ ਦੇਣਾ। ਤਿੰਨ ਚਾਰ ਸਾਲਾਂ ਤੋਂ ਮੈਂਟਲੀ ਅਪਸੈਟ ਸੀਗਾ ਬਾਈ, ਜਦੋਂ ਘਰੇ ਪਿਆ ਸੀ ਮਾਂ ਦੀ ਮੌਤ ਤੋਂ ਬਾਅਦ ਇਹ ਇਕੱਲਾ ਹੀ ਪਿਆ ਸੀ ਹਨਾ। ਸ਼ਰਾਬ ਸ਼ਰੂਬ ਜ਼ਿਆਦਾ ਪੀਣ ਲੱਗ ਗਿਆ ਸੀ।
ਦਾਰੂ ਦੂਰੂ ਬਹੁਤ ਪੀਂਦਾ ਜੀ, ਆਈ ਬਸ
ਨਹੀਂ, ਇਹ ਮੈਂਟਲੀ ਵੀ ਅਪਸੈਟ ਹੋ ਗਿਆ ਸੀਗਾ।
ਆਪਸੈਟ ਹੀ ਆਈ ਤਾਂ ਹੀ ਤਾਂ ਐਂ ਕਰਦਾ ਜੀ।
ਜਿਹੜੇ ਹੁਣ ਇਹ ਗੱਲਾਂ ਗੁੱਲਾਂ ਕਰਦੇ ਆ ਵੀ।
ਹਾਂ ਹੀ ਹਾਂ ਹੀ ਆਈ ਬਸ, ਤਾਂ ਹੀ ਤਾਂ ਚੀਜ਼ਾਂ ਚੀਜ਼ਾਂ ਗੰਦ ਪੈਲ ਇਕੱਠਾ ਕਰਕੇ ਇਕੱਠਾ ਤਾਂ ਆਦਾ ਵੀਡੀਓ ਵੀਡੀਓ।
ਭਾਈ ਜੀ ਇੱਕ ਮਾੜੀ ਕਿ ਮੇਰੀ ਗੱਲ ਸੁਣਿਓ ਇੱਧਰ ਆਣ ਕੇ।
ਹਾਂਜੀ ਹਾਂਜੀ,
ਮੰਗਲ ਪਟਵਾਰੀ ਦਾ ਪੋਤਾ ਮੈਂ, ਉਰਦੂ ਦੀਆਂ ਪੰਜ ਜਮਾਤਾਂ ਪੜ੍ਹਿਆ ਤਾਇਆ ਪਾਲਾ ਸੋਂ ਤੋਂ ਹੈਂ।
ਵਾਹ ਜੀ ਵਾਹ।
ਪਰ ਬੰਦੇ ਦੀ ਜੀ ਅਣਖ ਇੱਜ਼ਤ, ਜੇ ਮੈਂ ਕਹਦੀ ਧੀ ਭੈਣ ਨਾਲ ਜਾਣਾ ਭਰ ਕੇ ਮੇਰੀਆਂ ਵੀ ਭੈਣਾਂ ਬਾਹਰੋਂ ਆਉਣਗੇ, ਉਹ ਝੱਕਣਗੇ।
ਹੂੰ, ਮੈਂ ਹੁਣ ਤੂੰ ਦੋ ਦਿਨਾਂ ਦੀ ਛੁੱਟੀ ਲੈ ਕੇ ਚੱਲਿਆ।
ਦੁਆ ਦੀ ਦੁਆ ਤਾਂ ਦਿੰਦੇ ਨੇ, ਕਹਿ ਦਿਓ।
ਹਾਂ ਦਿੰਨੇ ਦਵਾ ਦੇ ਗਿਆ ਲੈਣ, ਆਹ ਤੇ ਕਹਿ ਤਾਂ ਲੈਣ ਗਿਆ। ਆ ਜਾ ਉੱਥੇ ਦਫ਼ਤਰ ਚ ਆ ਜਾ ਬਾਹਰ।
ਚਲੋ ਜੀ, ਪਾਣੀ ਵੀ ਪੀਣਾ ਜੀ, ਚਲੋ ਜੀ।
ਹਾਂ ਆ ਜਾ ਉੱਥੇ ਦਫ਼ਤਰ ਚ ਪਾਣੀ ਵੀ ਪਿਆਉਣੇ।